ਮੇਰੀ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇੱਕ ਫੋਟੋ, ਯਾਦਗਾਰ ਫੋਟੋ ਪੂਰੀ ਪੰਚਾਇਤ ਦੀ ਹੋਣੀ। ਬਾਕੀ ਮੇਰੇ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਪੰਚਾਇਤ ਨੂੰ ਟਾਈਮ ਦਿੱਤਾ ਜਾਵੇ। ਜਿੰਨੇ ਵੀ ਨੌਜਵਾਨ ਸਾਥੀ, ਜਿੰਨੇ ਵੀ ਮੇਰੇ ਬਜ਼ੁਰਗ ਹੈ, ਕਮੇਟੀ ਨੂੰ ਇੱਕ ਪੰਚਾਇਤ ਨੂੰ ਪਾਵਰ ਹੈ ਅੱਜ।
ਉਧਰ ਯਾਦਗਾਰੀ ਤਸਵੀਰਾਂ ਹੁਸੈਨ ਈਰਾਨ ਤੇ ਰੋਹਿਤ ਦਿੱਲੀ। ਲੈ ਵੀ ਦਰਸ਼ਕ ਵੀਰਿਓ, ਅੱਜ ਦੇ ਮੇਲੇ ਦੀ ਲਾਸਟ ਕੁਸ਼ਤੀ ਤੇ ਟੌਪ ਦੀ ਕੁਸ਼ਤੀ, ਇੱਕ ਲੱਖ ਇੱਕ ਹਜ਼ਾਰ ਦੀ ਇਹ ਕੁਸ਼ਤੀ। ਮੈਂ ਪਹਿਲਾਂ ਵੀ ਦੱਸਿਆ ਵੀ ਇਹ ਬਾਬੇ ਭਲਵਾਨ ਦੇ ਪਿਆਰ ਸਦਕਾ ਔਰ ਸਾਡੇ ਮੋਹਤਬਾਰ ਵੀਰ ਜਿਹੜੇ ਦੰਗਲ ਕਮੇਟੀ ਉਹਨਾਂ ਦੇ ਪਿਆਰ ਕਰਕੇ ਆਏ ਆ ਮੱਲ, ਨਹੀਂ ਤੇ ਆਲਟੋ ਗੱਡੀ ਦੇ ਜਿਹੜੀ ਹੁਸੈਨ ਹੁਸੈਨ ਇਹ ਅੱਜ ਵਾਕਈ ਵਰਲਡ ਦੇ ਫੇਮਸ ਮੱਲਾਂ ਦੇ ਦਰਮਿਆਨ ਆ ਸਿਰੇ ਦੇ ਟੱਕਰ। ਲੈ ਵੀ ਜੈਲੇ ਬਾਈ, ਤੇਰਾ ਵੀ ਵੱਡਾ ਯੋਗਦਾਨ ਹੈ ਵੀਰੇ ਆ, ਤੇਰਾ ਵੀ ਆਪਾਂ ਧੰਨਵਾਦ ਕਰਦੇ ਕਿਉਂਕਿ ਭਰਾ ਹੈ ਸਾਡਾ, ਬਹੁਤ ਮਾਣ ਹੈ, ਮਾਣ ਹੋਣਾ ਵੀ ਚਾਹੀਦਾ ਐਸੇ ਵੀਰਾਂ ਤੇ, ਕਿਉਂਕਿ ਸਾਰੇ ਵੀਰਾਂ ਦੇ ਸਹਿਯੋਗ ਨਾਲ ਇਹ ਦੰਗਲ ਪੂਰਨ ਸਪੂਰਨ ਤਿੰਨ ਦਿਨ ਦਾ ਮੇਲਾ ਹੋਇਆ ਜੀ ਆ।
ਮਾਲੀ ਦੇ ਪਹਿਲਾਂ ਹੀ ਦਾਨੀ ਸੱਜਣਾ ਨੇ ਆਪਣੇ ਹੱਥ ਖੋਲ ਦਿੱਤੇ, ਕਹਿੰਦੇ ਜੇ ਰੋਹਿਤ ਜਿੱਤਿਆ ਦੋ ਸੌ ਰੁਪਇਆ ਜਸਵਿੰਦਰ ਰਾਣਾ ਦੇ ਵਖਤ ਦਿੱਤਾ ਜਾਏਗਾ।
ਲਓ ਜੀ, ਬਿਲਕੁਲ ਮਾਨ ਸਨਮਾਨ ਉਹ ਜਿਹੜੇ ਕਰ ਦਿੱਤੇ ਗਏ ਬਿਲਕੁਲ। ਔਰ ਇਧਰ ਵਾਲੇ ਪਾਸੇ ਦਿੱਲੀ, ਰੋਹਿਤ ਦਿੱਲੀ ਤੇ ਹੁਸੈਨ ਈਰਾਨ। ਲਓ ਸਿਰੇ ਦੀ ਟੱਕਰ, ਬਾਈ ਜਿਹਨੂੰ ਜਿਹਨੂੰ ਖੁਸ਼ੀ ਹੈ ਇੱਕ ਵਾਰੀ ਤਾੜੀਆਂ ਮਾਰ ਕੇ ਇਜਾਜ਼ਤ ਦੇ ਦਿਓ ਮੇਰੇ ਦਰਸ਼ਕ ਵੀਰਿਓ। ਲਾ ਚੋਟੀ ਦੀ ਟੱਕਰ ਹੈ, ਆ ਵੇਖ ਸਾਹਮਣੇ। ਲੈ ਵੀ ਪਿਓਰ ਪੰਜਾਬ ਵਾਲਿਆ ਵੀਰਿਆ, ਕਰਦੇ ਜਰਾ ਕਿ ਕੈਮਰਾ ਉਧਰ ਵਾਲੇ ਪਾਸੇ। ਲਾਲ ਰੰਗ ਦੇ ਲੰਗੋਟੇ ਦੇ ਵਿੱਚ ਆਇਆ ਜੀ ਹੁਸੈਨ ਈਰਾਨ ਦੀ ਧਰਤੀ ਦਾ, ਦੂਜੇ ਪਾਸੇ ਰੋਹਿਤ ਦਿੱਲੀ। ਅੱਛਾ ਇੱਕ ਗੱਲ ਦੱਸਿਓ, ਕਿੱਥੇ ਈਰਾਨ ਹੈ, ਕਿੱਥੇ ਆ ਤੁਹਾਡਾ ਪਿੰਡ ਹੈ ਨੰਗਲ ਖੁਰਦ? ਪਰ ਚੋਟੀ ਦਾ ਮੱਲ ਹੈ ਇਹ। ਸਾਡੇ ਇਸ ਪਿੰਡ ਲਈ ਕਿੱਡੀ ਮਾਣ ਵਾਲੀ ਗੱਲ ਹੈ ਵੀ ਵਰਲਡ ਤੋਂ ਐਨ ਸਿਰੇ ਦਾ ਮੱਲ, ਜਿਹੜੇ ਮੈਟਾਂ ਦੀ ਗੱਲ ਹੋਵੇ ਭਾਵੇਂ ਮਿੱਟੀ ਦੀ ਗੱਲ ਹੋਵੇ, ਸਿਰੇ ਦੇ ਮੱਲਾਂ ਦੇ ਦਰਮਿਆਨ ਵੱਖੋ ਵੱਖਰੇ ਮੇਲਿਆਂ ਤੇ ਜਿਹੜੀ ਆ ਆ ਕੁਸ਼ਤੀਆਂ ਹੁੰਦੀਆਂ ਨੇ। ਪਰ ਤੁਹਾਡੇ ਪਿੰਡ ਦੇ ਵਿੱਚ ਯਾਰ ਈਰਾਨ ਤੋਂ ਚੱਲ ਕੇ ਮੱਲ ਆਇਆ, ਇੱਕ ਦਿੱਲੀ ਤੋਂ ਆਇਆ, ਕਿੱਡੀ ਮਾਣ ਵਾਲੀ ਗੱਲ ਹੈ। ਇੱਕ ਵਾਰੀ ਤਾੜੀਆਂ ਮਾਰੋ ਫਿਰ ਜ਼ੋਰਦਾਰ ਇਸੇ ਗੱਲ ਤੇ। ਲਾ ਉੱਤੇ ਵਾਲੇ ਪਾਸੇ ਇਹ ਹੈ ਹੁਸੈਨ ਈਰਾਨ ਦੀ ਧਰਤੀ ਦਾ, ਥੱਲੇ ਵਾਲੇ ਪਾਸੇ ਰੋਹਿਤ ਦਿੱਲੀ ਵਾਲਾ। ਲਾਓ ਸਾਹਮਣੇ ਚੋਟੀ ਦੀ ਟੱਕਰ ਚੱਲਦੀ ਹੈ। ਆਓ ਸਾਹਮਣੇ ਕਿ ਜਿੰਦ ਮਾਹੀ ਜੇ ਚੱਲਿਓ ਈਰਾਨ, ਉੱਥੇ ਵੱਡੇ ਵੱਡੇ ਪਹਿਲਵਾਨ ਮਾਰਨ ਮੋਕੀ ਕੱਢਦੇ ਜਾਨ। ਜੇ ਵੀਰ ਮੇਰੇ ਆ ਉਹ ਜੁਗਨੀ ਕਹਿੰਦੀ ਐ, ਜਿਹੜੀ ਵਾਹਿਗੁਰੂ ਵਾਹਿਗੁਰੂ ਕਹਿੰਦੀ ਐ, ਨਾ ਰੱਬ ਦਾ ਲੈਂਦੀ ਐ। ਲਓ ਸਾਹਮਣੇ ਸਮੇਂ ਦੋ ਦੇ ਦੋ ਮੱਲਾਂ ਦੇ ਦਰਮਿਆਨ ਚੋਟੀ ਦੀ ਟੱਕਰ। ਲਾ ਈਰਾਨ ਵਾਲਾ ਉੱਤੇ ਵਾਲੇ ਪਾਸੇ, ਥੱਲੇ ਵਾਲੇ ਪਾਸੇ। ਆਹ ਵੇਖੋ ਸਿਰੇ ਦੀ ਟੱਕਰ ਕਿ ਮੈਗੀਆਂ ਦੇ ਨਾਲ ਕਿੱਥੋਂ ਪਹਿਲਵਾਨ ਰੱਜਦੇ, ਉੱਡਦੇ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ, ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਜੋ ਮਾਵਾਂ ਦੀਆਂ ਦੁੱਧਾਂ ਵਿੱਚੋਂ ਮਿਲਦੀ ਦਲੇਰੀ, ਆਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਆਹ ਵੇਖੋ ਸਾਹਮਣੇ ਕਿ ਕੱਢਦਾ ਜੋ ਗਾਲ ਯਾਰੋ ਸਕੀ ਭੈਣ ਨੂੰ, ਆਹ ਬੰਦਾ ਨਹੀਂ ਉਹ ਕੁੱਤਿਆਂ ਦੀ ਜਾਤ ਹੋਣੀ ਆ। ਜੋ ਕੱਢਦਾ ਜੋ ਯਾਰ, ਕੱਢਦਾ ਜੋ ਗਾਲ ਯਾਰੋ ਸਕੀ ਭੈਣ ਨੂੰ, ਇਹਨੇ ਪਿਓ ਦੀ ਦਾੜ੍ਹੀ ਨੂੰ ਹੱਥ ਪਾ ਲਿਆ। ਓਏ ਕੱਢਾ ਖੜਾ ਇਹੋ ਜਿਹੇ ਨੂੰ ਪੁੱਤ ਕਹਿਣ ਨੂੰ। ਬਾਕੀ ਗੱਲਾਂ ਜਿਹੜੀਆਂ ਉਹ ਟਿਕਾਣੇ। ਲਾਓ ਸਿਰੇ ਦਾ ਮੈਚ, ਹਾਂ ਸਿਰੇ ਦਾ ਮੁਕਾਬਲਾ। ਆਓ ਦੋ ਦੇ ਦੋ ਮੱਲਾਂ ਦੇ ਦਰਮਿਆਨ ਸਿਰੇ ਦੀ ਟੱਕਰ ਚੱਲ ਰਹੀ ਹੈ। ਕੌਣ ਬੱਲੇ ਬੱਲੇ ਕਰਾਵੇਗਾ? ਲੈ ਵੀ ਹੁਸੈਨ ਈਰਾਨ ਉੱਤੇ ਵਾਲੇ ਪਾਸੇ, ਥੱਲੇ ਵਾਲੇ ਪਾਸੇ ਲਾ ਰੋਹਿਤ ਦਿੱਲੀ। ਆਦੇ ਮੇਲੇ ਦੀ ਲਾਸਟ ਕੁਸ਼ਤੀ ਇੱਕ ਲੱਖ ਇੱਕ ਹਜ਼ਾਰ ਦਾ ਆ ਮੁਕਾਬਲਾ ਚੱਲ ਰਿਹਾ ਜੀ।
ਵੀਰੇ ਜਿਹੜੀ ਚੀਨੂ ਵਾਲੀ ਕੁਸ਼ਤੀ ਸੀਗੀ, ਇੱਕ ਹੋਰ ਲਾਲੀ ਵਾਲੀ ਕੁਸ਼ਤੀ ਸੀਗੀ। ਆਪਣਾ ਮਾਨ ਸਨਮਾਨ ਲੈ ਲਓ ਜੀ ਵੀਰ ਬਣ ਕੇ ਬੇਨਤੀ ਹੈ। ਲਾਲੀ ਤੇ ਨਾਲ ਸ਼ੰਮੀ ਦੀ ਕੁਸ਼ਤੀ ਸੀਗੀ ਔਰ ਨਾਲ ਇੱਕ ਰੋਹਤਕ ਰੋਹਿਤ ਔਰ ਨਾਲ ਜਿਹੜੀ ਕੁਸ਼ਤੀ ਸੀਗੀ ਸੋਰੀ ਚੀਨੂ ਰਾਈਏ ਵਾਲਾ। ਆ ਆਪਣਾ ਮਾਨ ਸਨਮਾਨ ਲੈ ਲਓ ਜੀ, ਮੱਲ ਬੇਨਤੀ ਹੈ ਭਰਾ ਬਣ ਕੇ। ਕੋਈ ਲਾਸਟ ਕੁਸ਼ਤੀ ਚੱਲਦੀ ਹੈ ਇੱਧਰ ਵਾਲੇ ਪਾਸੇ। ਲਾ ਬੱਲੇ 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 ਏ ਆ ਸਿਰਾ ਗੱਭਰੂਆ, ਸਿਰਾ ਗੱਭਰੂਆ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਭ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਜੈਕਾਰਾ ਬਾਬਾ ਸਿੱਧ ਚਰਨੋਂ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈਕਾਰਾ।
ਦਰਬਾਰ ਕੀ ਜੈ,
ਨਗਰ ਖੇੜੇ ਮਹਾਰਾਜ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜੈ।